ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਾਂ pr 131 ਤੇ ਵੀਡੀਓ ਪਾਈ ਸੀ ਤੇ ਹੁਣ ਆਪਾਂ ਅੱਜ pr 126 ਤੇ ਵੀਡੀਓ ਪਾ ਰਹੇ ਹਾਂਗੇ। ਤੇ ਆਹ ਵੈਰਾਈਟੀ ਕਿਸਾਨ ਵੀਰੋ ਆਪਣੀ ਤਕਰੀਬਨ ਛਿਆਲੀ ਦਿਨ ਦੀ ਵੈਰਾਈਟੀ ਹੋ ਗਈ ਆਪਣੀ ਇਹ pr 126, ਤੇ ਵੈਰਾਈਟੀ ਵਧੀਆ ਖੜੀ ਹੈ, ਕੋਈ ਪੱਤਾ ਲਪੇਟ ਨਹੀਂ, ਕੋਈ ਸੀਤ ਫਲਾਈਟ ਦੀ ਕੋਈ ਇਹਨੂੰ ਸਮੱਸਿਆ ਨਹੀਂ ਹੈਗੀ, ਕੋਈ ਗੋਹ ਵਾਲੀ ਸੁੰਡੀ ਦੀ ਸਮੱਸਿਆ ਨਹੀਂ ਆਈ ਮੀਂਹ ਪੈਣ ਕਰਕੇ। ਪਰ ਇੱਕ ਚੀਜ਼ ਥੋੜ੍ਹੀ ਜਿਹੀ ਮੈਨੂੰ ਇਸ ਵਾਰ ਦੇਖਣ 'ਚ ਅਜੀਬ ਲੱਗੀ ਵੀ ਨਾਲੇ ਤਾਂ ਇਹਦੀ ਪਨੀਰੀ ਤਕਰੀਬਨ ਪੱਚੀ ਛੱਬੀ ਦਿਨ ਦੀ ਪਨੀਰੀ ਲਾਤੀ ਸੀ ਆਪਾਂ ਨੇ, ਵੀ ਇਹ ਜਿਹੜੀ ਵੈਰਾਈਟੀ ਹੈ ਗੋਭਾਂ ਬਹੁਤ ਛੇਤੀ ਫਲਾਈਆਂ ਨੇ ਇਸ ਵਾਰ ਇਹਨੇ। ਅੱਗੇ ਜਾ ਕੇ ਜਿਹੜਾ ਇਹ ਟਾਈਮ ਪੀਰੀਅਡ ਆਉਂਦਾ ਹੁੰਦਾ, ਇਹ ਤਕਰੀਬਨ ਪੰਜਾਹ ਦਿਨ ਤੋਂ ਪਲੱਸ ਆਉਂਦਾ। ਇਸ ਵਾਰ ਇਹ ਸਾਰੀ ਵੈਰਾਈਟੀ ਗੋਭਾਂ ਫਲਾਈ ਖੜੀ ਹੈ। ਤੇ ਸਪਰੇਅ ਆਪਾਂ ਅਜੇ ਤੱਕ ਇਹਤੇ ਇੱਕ ਵੀ ਨਹੀਂ ਕਰੀ, ਸਪਰੇਅ ਸਕਿੱਪ ਕਰਤੀ ਸੀ ਆਪਾਂ ਨੇ ਪਹਿਲਾਂ। ਚਲੋ ਹੁਣ ਨਸਾਰੇ ਤੋਂ ਬਾਅਦ ਹੀ ਦੇਖਾਂਗੇ, ਜੇ ਲੋੜ ਪਈ ਕਰ ਦਾਂਗੇ। ਤੇ ਜਿਹੜੀ ਕਿਸਾਨ ਵੀਰੋ pr 131 variety ਆ ਆਪਣੀ, ਇਹਦੇ 'ਚ ਜਿਹੜੇ ਬੂਝੇ ਲੱਗੇ ਹੋਏ ਨੇ ਉਹ ਵੀ ਦੇਖੋ ਸਾਰੇ ਨਸਾਰਾ ਲੈ ਚੁੱਕੇ ਨੇ। ਇਹ ਵੈਰਾਈਟੀ ਦੇ ਵਿੱਚ ਥੋੜ੍ਹਾ ਜਿਹਾ ਰਲਾ ਸੀਗਾ, ਕਿਸ ਤੋਂ ਬੀ ਲਿਆ ਸੀ ਆਪਾਂ ਨੇ, ਉਹਦੇ ਕਰਕੇ। ਤੇ ਕਿਸਾਨ ਵੀਰੋ pr 126 ਵਾਲੇ ਦਾ ਜਮੀ ਨਾ ਡਰੋ। ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀ ਵੀ pr 131 ਹੈ ਜਿਹੜੀ, ਉਹ ਵੀ ਧੱਕੜ ਵੈਰਾਈਟੀ ਹੈ, ਤੇ pr 126 ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਤਿੰਨ ਸਾਲ ਤਾਂ ਹੋ ਗਏ ਇਹਨੂੰ ਰਾਜ ਕਰਦੀ ਨੂੰ, ਤੇ ਇਹ ਰਾਜ ਹੀ ਕਰੂਗੀ, ਇਹਦਾ ਮੁਕਾਬਲਾ ਨਹੀਂ ਕੋਈ ਹੋ ਸਕਦਾ। ਇੰਨੀ ਥੋੜ੍ਹੇ ਸਮੇਂ ਦੀ ਵੈਰਾਈਟੀ ਤੇ ਇੰਨੀ ਵਧੀਆ ਵੈਰਾਈਟੀ, ਰੋਗ ਰਹਿਤ ਵੈਰਾਈਟੀ ਕੋਈ ਨਹੀਂ ਹੋ ਸਕਦੀ। ਬਹੁਤ ਟੌਪ ਦੀ ਵੈਰਾਈਟੀ ਆ, ਬਹੁਤ ਵਧੀਆ ਝਾੜ ਹੈ, ਕੋਈ ਇਹਦੇ 'ਚ ਕੋਈ ਇੱਕ ਪਰਸੈਂਟ ਦੀ ਸਮੱਸਿਆ ਨਹੀਂ ਹੈਗੀ। ਮੈਂ ਬਹੁਤ ਖੁਸ਼ ਹਾਂ ਇਹ ਚੀਜ਼ ਤੋਂ। ਤਕਰੀਬਨ ਮੇਰੇ ਲਵੇ ਅੱਠ ਨੌ ਏਕੜ, ਅੱਠ ਕੁ ਏਕੜ ਇਹਦੇ ਹੈਗੇ ਨੇ, ਅੱਠ ਸਾਢੇ ਅੱਠ ਏਕੜ pr 126 ਦੇ। ਜਿੰਨਾ ਮੱਕੀ ਵਾਲਾ ਖੇਤ ਆ ਸਾਰਾ ਉਹ ਲੱਗਿਆ ਹੋਇਆ, ਬਾਕੀ ਕਿੱਲਾ ਡੇਢ ਕਿੱਲਾ ਲੱਗਿਆ ਹੋਇਆ। ਵੈਰਾਈਟੀ ਬਹੁਤ ਟੌਪ ਦੀ ਹੈ।
ਤੇ ਕਿਸਾਨ ਵੀਰੋ, ਜਿੰਨਾ ਕੁ ਆਪਾਂ ਨੂੰ ਔੜ ਨੇ ਇਸ ਵਾਰ ਪਰੇਸ਼ਾਨ ਕਰਿਆ ਸੀਗਾ, ਓਨਾ ਕੁ ਹੀ ਆਪਾਂ ਨੂੰ ਇਸ ਵਾਰ ਬਿਮਾਰੀਆਂ ਤੋਂ ਵੀ ਰਹਿਤ ਜਿਹੜੀਆਂ ਜੀਰੀਆਂ ਨੇ ਉਹ ਰਹੀਆਂ ਨੇ, ਕਿਉਂਕਿ ਹੁਣ ਜਿਹੜਾ ਮੀਂਹ ਹੈ ਸਮੇਂ ਸਿਰ ਪੈਂਦਾ ਰਹਿੰਦਾ, ਹਵਾ ਵਗੈਰਾ ਚੱਲ ਜਾਂਦੀ, ਮੀਂਹ ਨਾਲ ਪੱਤਾ ਲਪੇਟ ਦੀ ਵੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਤੇ ਬਾਕੀ ਜੀਰੀਆਂ ਨੇ ਜਿਹੜੀਆਂ ਸੀਤ ਬਲਾਈਟ, ਝੁਲਸ ਰੋਗ ਵਗੈਰਾ ਜਿਹੜਾ ਲੱਗਦਾ, ਉਹਨਾਂ ਤੋਂ ਵੀ ਰਹਿਤ ਨੇ। ਤੇ ਬਾਕੀ ਝਾੜ ਕੁਦਰਤ ਦੇ ਹੱਥ ਹੈ, ਕਿਉਂਕਿ ਹਜੇ ਤੱਕ ਝਾੜ ਬਾਰੇ ਆਪਾਂ ਕੁਝ ਨਹੀਂ ਕਲੀਅਰ ਕਰ ਸਕਦੇ, ਕਿਉਂਕਿ ਉਹ ਕੁਦਰਤ ਨੇ ਦੇਣਾ। ਪੱਕੀ ਪਕਾਈ ਨੂੰ ਵੀ ਝਾੜ ਦਿੰਦੀ ਹੈ ਕੁਦਰਤ, ਜਿਹੜਾ ਮੇਰਾ ਮੰਨਣਾ। ਤੇ ਬਾਕੀ ਪੀ ਆਰ ਇੱਕ ਸੌ ਛੱਬੀ ਵਾਲੇ ਕਿਸਾਨ ਵੀਰ ਨੇ ਜਿਹੜੇ, ਵਿਕਰੀ ਦੀ ਜਮੀ ਟੈਨਸ਼ਨ ਨਾ ਲਓ, ਕਿਉਂਕਿ ਉਹ ਜਿਹੜਾ ਰੌਲਾ ਸਰਕਾਰ ਦਾ ਤੇ ਸੈਲਰ ਮਾਲਕਾਂ ਦਾ, ਉਹ ਆਪਾਂ ਉਹ ਆਪਦਾ ਆਪ ਹੀ ਨਜਿੱਠਣਗੇ। ਆਪਾਂ ਉਹ ਰੌਲੇ 'ਚ ਨਹੀਂ ਪੈਣਾ ਤੇ ਆਪਾਂ ਆਪਦੀ ਜਿਹੜੀ ਫਸਲ ਆ ਬੀਜਣੀ ਆ ਚੰਗੀ ਤਰ੍ਹਾਂ, ਪਾਲਣੀ ਆ, ਪਲੋਸਣੀ ਆ ਤੇ ਵੱਢ ਕੇ ਮੰਡੀ 'ਚ ਲਿਜਾਣੀ ਆ। ਤੇ ਫਾਲਤੂ ਜਿਹੜੇ ਜਿੱਦਾਂ ਆਪਾਂ ਕਹਿ ਦਈਏ ਰੁਝੇਵੇਂ ਪੈਂਦੇ ਨੇਗੇ, ਉਹਨਾਂ ਕਰਕੇ ਹੀ ਕਿਸਾਨੀ ਘਾਟੇ 'ਚ ਜਾ ਰਹੀ ਆ। ਕਿਉਂਕਿ ਜੇਕਰ ਪੀ ਆਰ ਇੱਕ ਸੌ ਛੱਬੀ ਆ, ਪਿਛਲੇ ਸਾਲ ਸੈਲਰ ਮਾਲਕਾਂ ਨਾਲ ਧੱਕਾ ਹੋਇਆ, ਜਿੱਦਾਂ ਵੀ ਕੋਈ ਗੜਬੜੀ ਹੋਈ, ਉਸ ਚੀਜ਼ ਤੋਂ ਬਾਅਦ ਦੇ ਵਿੱਚ ਜਿਹੜੀ ਆਪਾਂ ਕਹੀਏ ਇਹ ਫੈਸਲਾ ਲਿਆ ਗਿਆ ਉਹਨਾਂ ਵੱਲੋਂ ਵੀ ਆਪਾਂ ਪੀ ਆਰ ਇੱਕ ਸੌ ਛੱਬੀ ਨਹੀਂ ਲੈਣੀ, ਤੇ ਉਹ ਫੈਸਲੇ ਤੋਂ ਡਰਦੇ ਹੋਏ ਕਿਸਾਨਾਂ ਨੇ ਇਸ ਵਾਰ ਪੀ ਆਰ ਇੱਕ ਸੌ ਛੱਬੀ ਹੇਠੋਂ ਰਕਬਾ ਜਿਹੜਾ ਕਾਫੀ ਘਟਾਇਆ ਵੀ ਹੈ। ਬਹੁਤ ਨਵੇਂ ਬੀਆਂ ਵੱਲ ਕਿਸਾਨ ਵੀਰ ਨੇ ਜਿਹੜੇ ਤੁਰੇ ਨੇ। ਚਲੋ ਦੇਖੋ, ਇਸ ਵਾਰ ਪਤਾ ਲੱਗ ਜੂਗਾ, ਜਿੱਦਾਂ ਹੋਰ ਵੈਰਾਈਟੀਆਂ ਨਵੀਆਂ ਆਈਆਂ ਨੇ, ਵੀ ਕਿਵੇਂ ਝਾੜ ਆ, ਕੀ ਗੱਲਬਾਤ ਆ ਉਹਨਾਂ ਦੀ, ਆਪਾਂ ਨੂੰ ਸਾਰਾ ਪਤਾ ਲੱਗ ਜੂ ਉਹਦੇ ਬਾਰੇ ਵੀ। ਪਰ ਮੇਰੇ ਹਿਸਾਬ ਨਾਲ ਪੀ ਆਰ ਇੱਕ ਸੌ ਛੱਬੀ ਆ ਜਿਹੜੀ ਵਧੀਆ ਵੈਰਾਈਟੀ ਆ ਸਾਰੀਆਂ ਨਾਲੋਂ, ਘੱਟ ਖਰਚੇ ਦੇ ਵਿੱਚ ਵੱਧ ਝਾੜ, ਤੇ ਬਾਕੀ ਸੰਭਲਦੀ ਬਹੁਤ ਛੇਤੀ ਹੈ, ਕੋਈ ਜ਼ਿਆਦਾ ਖੇਚਲਾ ਨਹੀਂ ਕਰਾਉਂਦੀ ਬੰਦੇ ਦੀ। ਤੇ ਕਮੈਂਟ ਦੇ ਵਿੱਚ ਜਰੂਰ ਕਿਸਾਨ ਵੀਰੋ ਦੱਸਿਓ ਵੀ ਤੁਹਾਡੇ ਕੋਲ ਕਿੰਨੀ ਕੁ ਪੀ ਆਰ ਇੱਕ ਸੌ ਛੱਬੀ ਲਾਈ ਹੋਈ ਆ ਤੇ ਕਿੱਦਾਂ ਖੜੀ ਆ ਤੇ ਕਿੰਨੀ ਕੁ ਝਾੜ ਦੀ ਤੁਹਾਨੂੰ ਵਧੀਆ ਦੀ ਉਮੀਦ ਆ ਉਹਦੇ ਤੋਂ। ਤੇ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।